ਖਾਲਸਾ ਵਾਹਿਗੁਰੂ ਜੀ ਫਤਿਹ। ਪਿਆਰਿਓ, ਪੰਜਾਬ ਦੀ ਧਰਤੀ ਜਿੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਲਿਆ। ਬੈਠਾ ਮੈਂ ਬਾਹਰਲੇ ਦੇਸ਼ 'ਚ ਹਾਂ, ਪਰ ਹੁਣ ਖਬਰਾਂ ਸੁਣਦੇ ਹਾਂ, ਉੱਥੋਂ ਆਵਾਜ਼ਾਂ। ਸੂਰਬੀਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੀ ਮਿੱਟੀ ਯੋਧੇ ਪੈਦਾ ਕਰਦੀ ਹੈ। ਸੋ ਗੱਲ ਇਹ, ਵੈਸੇ ਸਾਰੀ ਧਰਤੀ ਤੇ ਯੋਧੇ ਪੈਦਾ ਹੁੰਦੇ ਨੇ। ਤੁਸੀਂ ਵਿਦੇਸ਼ 'ਚ ਆਓਗੇ ਨਾ, ਇੱਥੇ ਵੱਡੇ ਵੱਡੇ ਜੰਗੀ ਜਰਨੈਲ ਬਹੁਤ ਹੋਏ ਨੇ, ਭਾਵੇਂ ਉਹਨਾਂ ਨੇ ਜੰਗਾਂ, ਚਲੋ, ਤੇ ਪਰ ਪੰਜਾਬ ਦੀ ਧਰਤੀ ਜਿੱਥੇ ਦਸਮੇਸ਼ ਜੀ ਦੇ ਚਰਨ ਪਏ, ਇੱਕ ਛੋਟਾ ਜਿਹਾ ਬੱਚਾ ਜਿਹਦੇ ਨਾਲ ਇੱਕ ਹਰਾਮਖੋਰ ਨੇ, ਹੁਣ ਮੈਂ ਕੀ ਕਹਾਂ, ਬੜਾ ਗਲਤ ਕੰਮ ਕੀਤਾ, ਬੱਚੇ ਨੂੰ ਤੜਫਾ ਕੇ ਮਾਰਿਆ, ਉਹਦੀ ਲਾਸ਼ ਸਿੱਟਤੀ। ਬਾਅਦ ਵਿੱਚ ਪੁਲਿਸ ਨੇ ਲਾਸ਼ ਲੱਭੀ, ਚਲੋ ਉਹ ਬੰਦਾ ਵੀ ਫੜਿਆ ਗਿਆ, ਚਲੋ ਜਿਹਨੇ ਇਹ ਕੀਤਾ ਸੀ। ਪਰ ਗੱਲ ਤਾਂ ਇਹ ਹੈ ਨਾ ਵੀ ਉਹ ਜਿਹੜਾ ਬੱਚਾ ਪੀੜਾ ਨਾਲ ਤੜਫਿਆ, ਇਦਾਂ ਹੋਇਆ, ਉਹਦੀ ਵੇਦਨਾ ਪਹੁੰਚਦੀ ਹੈ ਹਿਰਦੇ ਤੱਕ, ਹਿਰਦੇ ਤੱਕ ਵੇਦਨਾ ਆਉਂਦੀ ਹੈ। ਹੁਣ ਆਪਾਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਉਸ ਬੰਦੇ ਨੇ ਜੋ ਦਰਿੰਦਗੀ ਕਰਨੀ ਸੀ ਕਰਤੀ। ਅਗਲੀ ਗੱਲ ਇਹ ਹੈ, ਚਲੋ ਉਹਨੂੰ ਕੀ ਜੱਜ ਨੇ ਸਜ਼ਾ ਦੇਣੀ, ਕਿ ਜੇਲ੍ਹ ਹੋ ਜੂ ਵੱਧ ਤੋਂ ਵੱਧ 15-20 ਸਾਲ ਦੀ, ਤੋਂ ਵੱਧ ਨਹੀਂ ਕੁਝ ਹੋਣਾ, ਜਾਂ ਤਾਂ ਉਹਦਾ ਕੰਮ ਉੱਥੇ ਨਿਬੇੜ ਦਿੱਤਾ ਜਾਂਦਾ, ਉਹਨੂੰ ਲੱਭ ਕੇ ਨਾ, ਉਹਨੂੰ ਪੁਲਿਸ ਦੇ ਲੱਭਣ ਤੋਂ ਪਹਿਲਾਂ ਉਹਨੂੰ ਲੱਭ ਲਿਆ ਜਾਂਦਾ। ਦੇਖੋ, ਮੈਂ ਕਦੇ ਵੀ ਦੇਸ਼ ਦੇ ਉਲਟ ਨਹੀਂ ਗੱਲ ਕਰਦਾ ਹੁੰਦਾ ਜਾਂ ਕਿਸੇ ਹੋਰ ਚੀਜ਼ ਦੇ ਨਾ, ਕਿਉਂਕਿ ਮੇਰਾ ਦੇਸ਼ ਮੇਰਾ ਦੇਸ਼ ਹੈ ਸਾਰਾ, ਉਹ ਨਹੀਂ। ਪਰ ਜਿਹੜੇ ਇਦਾਂ ਦੇ ਨੇ, ਇਹਨਾਂ ਦੇ ਲਈ ਇੱਕ ਖਾਲਸਾਈ ਮਰਿਆਦਾ ਲਾਗੂ ਹੁੰਦੀ ਹੈ। ਇਦਾਂ ਦੇ ਬੰਦਿਆਂ ਨੂੰ, ਜਿਵੇਂ ਹੁਣ ਇਹ ਜਿਹੜਾ ਸੀਗਾ ਪਾਪੀ ਜਿਹਨੇ ਬੱਚੇ ਨਾਲ ਇੱਕ ਕਰਮ ਕਰਿਆ ਸੀ, ਅਸੀਂ ਬਹੁਤ ਬੰਦੇ ਇਦਾਂ ਦੇ ਸੋਧੇ ਆ ਜਦੋਂ ਪੰਜਾਬ 'ਚ ਹੁੰਦੇ ਸੀ, ਹੁਣ ਮੈਂ ਨਾਂ ਨਹੀਂ ਦੱਸ ਸਕਦਾ, ਫਿਰ ਉਹ ਇੱਕ ਹੋਰ ਮੈਟਰ ਬਣ ਜਾਂਦਾ। ਅਸੀਂ ਚੱਕ ਚੱਕ ਕੇ ਨਾ ਬੋਰੀ 'ਚ ਪਾ ਪਾ ਕੇ 10ਵੀਂ ਮੰਜ਼ਿਲ ਤੇ ਲੈ ਜਾਂਦੇ ਹੁੰਦੇ ਸੀ, ਬਹੁਤ ਕੁਟਾਪਾ ਚਾੜ੍ਹਿਆ। ਇੱਕ ਬੰਦਾ ਸੀ, ਮੇਰੇ ਨਾਲ ਦੇ ਸਿੰਘ ਨੇ ਉਹ, ਮੈਂ ਨਾਮ ਨਹੀਂ ਲੈ ਸਕਦਾ ਉਹਨਾਂ ਦਾ, ਤਿਆਰ ਬਰ ਤਿਆਰ ਨੇ ਸਾਰੇ, ਅਸਲੇ ਵਾਲੇ ਸਿੰਘ ਨੇ। ਉਹਨੇ ਆਪਦੀ ਘਰ ਵਾਲੀ ਦੇ ਢਿੱਡ 'ਚ ਲੱਤ ਮਾਰੀ। ਉਹ ਘਰ ਵਾਲੀ ਉਹਦੀ ਪ੍ਰੈਗਨੈਂਟ ਸੀਗੀ, ਉਹਨੂੰ ਬਲੱਡ ਚੱਲਣ ਲੱਗ ਗਿਆ ਵਿਚਾਰੀ ਨੂੰ, ਬੱਚਾ ਮਰ ਗਿਆ ਅੰਦਰ ਹੀ। ਉਹਨੂੰ ਕਿਵੇਂ ਨਾ ਕਿਵੇਂ ਚਲੋ ਪਤਾ ਲੱਗਿਆ, ਸਾਡੇ ਨਾਲ ਕੰਟੈਕਟ ਹੋਇਆ ਸਿੰਘਾਂ ਨਾਲ। ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ ਬੰਦਾ। ਅਸੀਂ ਐਵੇਂ ਪ੍ਰਾਪਰਟੀ ਜੀ ਖਰੀਦਣ ਦੇ ਬਹਾਨੇ ਚਲੇ ਗਏ ਸੀਗਾ, ਜ਼ਮੀਨ ਲੈਣੀ ਆ, ਅਸੀਂ ਬੰਦਾ ਚੱਕ ਲਿਆ, ਉਹਦੀ ਸੇਵਾ ਕਰੀ ਚੰਗੀ ਤਰ੍ਹਾਂ। ਅਸੀਂ ਉਹਨੂੰ ਛੱਡਤਾ ਸੀ ਕਿ ਜਾ ਜਿਹੜੀ ਪੁਲਿਸ ਕੋਲੇ ਚਲੇ ਜਾਣਾ, ਜਾ ਚਲਿਆ ਜਾ। ਕਿਉਂਕਿ ਜਦੋਂ ਦੇਖੋ, ਇਹੋ ਜਿਹੀ ਸਿੱਖੀ ਦਾ ਵੀ ਕੀ ਕਰਨਾ ਸਿੰਘ ਹੋ ਕੇ ਵੀ ਜੇ ਆਪਾਂ ਕਿਸੇ ਦਾ, ਹਨਾ, ਮਹਾਰਾਜ ਨੇ ਕਿਰਪਾ ਕੀਤੀ ਤੇ ਅਸੀਂ ਉਹਨੂੰ ਕੁੱਟਿਆ ਚੰਗੀ ਤਰ੍ਹਾਂ, ਉਹਦੀ ਛਿੱਲ ਲਾਹੀ, 10ਵੀਂ ਮੰਜ਼ਿਲ ਤੇ ਉੱਪਰ ਬੰਨ੍ਹ ਲਿਆ, ਲਿਜਾ ਕੇ ਉੱਪਰ ਉਹਨੂੰ ਬੰਨ੍ਹ ਲਿਆ ਸੀ, ਟਾਇਰ ਰੱਖੇ ਸੀ ਉੱਥੇ, ਕੰਮ ਚੱਲਦਾ ਸੀ 10ਵੀਂ ਮੰਜ਼ਿਲ 'ਤੇ। ਕੁੱਟਿਆ ਉਹ ਚੰਗੀ ਤਰ੍ਹਾਂ, ਸੇਵਾ ਕਰੀ ਉਹਦੀ। ਉਦੋਂ ਬਾਅਦ 'ਚ ਅਸੀਂ ਉਹਨੂੰ ਕਿਹਾ ਵੀ ਤੂੰ ਆਹ ਕੰਮ ਕੀਤਾ ਨਾ, ਕੁੜੀ ਨੂੰ ਕੁੱਟਦਾ ਸੀ। ਅਸੀਂ ਕਿਹਾ ਜਾ ਹੁਣ ਤੂੰ ਛੱਡਤਾ। ਅਸੀਂ ਕਿਹਾ ਜਾ ਜਿਹੜੀ ਪੁਲਿਸ ਕੋਲ ਚਲੇ, ਜਿਹਦੇ ਕੋਲ ਚਲੇ ਚਲੇ ਜਾ, ਪੁਲਿਸ ਵੀ ਸਾਡੀ ਹੋਈ ਆ, ਉਹ ਵੀ ਸਾਡੀ ਗੱਲ ਸੁਣੂਗੀ ਹੋਈ ਵੀ ਇਹ ਏਡੇ ਗੰਦੇ ਕੰਮ ਕਰਦਾ। ਪੁਲਿਸ ਵਾਲੇ ਕਿਤੇ ਕੋਈ ਵਿਚਾਰੇ ਕੋਈ ਉਹ ਤਾਂ ਨਹੀਂ ਹੁੰਦੇ, ਜੇ ਚੰਗਾ ਬੰਦਾ ਕੋਈ ਅਫਸਰ ਹੋਵੇ ਨਾ, ਉਹ ਗੱਲ ਸੁਣਦਾ, ਉਹ ਕਹਿੰਦਾ ਹਾਂ ਵਧੀਆ ਕੀਤਾ, ਕਹਿੰਦਾ ਛਿੱਤਰ ਮਾਰਿਆ ਇਹੋ ਜਿਹੇ ਦੇ, ਉਹ ਉਹੀ ਗੱਲ ਹੋ ਗਈ। ਉਹਨੂੰ ਅਸੀਂ ਛੱਡਤਾ। ਉਹਨੇ ਹੁਣ ਫੋਨ ਤਾਂ ਅਸੀਂ ਕਰਿਆ ਸੀ ਉਹਨੂੰ ਜਦੋਂ ਥਾਣੇ ਚਲੋ ਸਾਨੂੰ ਸੱਦਿਆ ਗਿਆ ਸੀ, ਥਾਣੇ ਵੀ ਅਸੀਂ ਬੈਠਿਆਂ ਨੇ ਕਹਿਤਾ ਸੀ ਕਿ ਜੇ ਇਹ ਮੁੜ ਕੇ ਕਰੂਗਾ ਅਸੀਂ ਇਹਦੇ ਦੁਬਾਰਾ ਛਿੱਤਰ ਫੇਰਾਂਗੇ। ਮਤਲਬ ਸਾਨੂੰ ਉਹ ਥਾਣੇਦਾਰ ਵੀ ਗੱਲ ਸਮਝ ਗਿਆ ਵੀ ਸਿੰਘ ਸਹੀ ਗੱਲ ਕਰਦੇ ਆ ਵੀ ਨਹੀਂ। ਮੁੜ ਉਹਨੂੰ ਜਦੋਂ ਕਹਿੰਦਾ ਹਾਂ ਬਈ ਪਰਚਾ, ਕਹਿੰਦਾ ਨਾ ਜੀ ਪਰਚਾ ਨਾ ਕਰਿਓ, ਕੁਛ ਨਾ ਕਰਿਓ, ਬਸ ਰਹਿਣ ਦਿਓ, ਕਹਿੰਦਾ ਮੈਂ ਕੁਛ ਨਹੀਂ ਕਰਾਉਣਾ। ਬੰਦਾ ਡਰ ਡੁਰ ਗਿਆ, ਪਤਾ ਨਹੀਂ ਕੀ ਹੋਇਆ। ਅਸੀਂ ਮਹਾਰਾਜ ਨੂੰ ਅਰਦਾਸ ਕਰਕੇ ਗਏ ਸੀ ਆਲਮਗੀਰ ਸਾਹਿਬ। ਚਲੋ, ਸੋ ਕਹਿਣ ਦਾ ਮਤਲਬ ਅਸੀਂ ਤਾਂ ਬਖਸ਼ਦੇ ਨਹੀਂ ਸੀ ਹੁੰਦੇ ਇੱਦਾਂ ਦਿਆਂ ਨੂੰ। ਉਹਦੇ ਸਰੀਰ 'ਤੇ ਛਿੱਲ ਲਾਤੀ ਸੀ ਅਸੀਂ ਚੰਗੀ ਤਰ੍ਹਾਂ, ਬੱਲੀਆਂ ਪਈਆਂ ਸੀ ਉੱਪਰ, ਕੰਮ ਚੱਲਦਾ ਸੀ ਕੰਸਟਰਕਸ਼ਨ ਦਾ, ਬੱਲੀਆਂ ਨਾਲ ਕੁੱਟਿਆ ਸੀ ਉਹ। ਹੁਣ ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਜਿਹਨੇ ਬੱਚਾ ਵਰਗਲਾ ਕੇ ਬੱਚੇ ਨੂੰ ਉਹ ਲੈ ਗਿਆ, ਭਈਆ ਸੀਗਾ। ਮੈਂ ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ ਹੈਗਾ, ਮੇਰੇ ਲਈ ਸਾਰੀ ਸ੍ਰਿਸ਼ਟੀ ਇੱਕ ਹੈ। ਪਰ ਜੇ ਹੁਣ ਇਹਨੇ ਪਾਪ ਇਦਾਂ ਦਾ ਕੀਤਾ ਸੀਗਾ ਤਾਂ ਪਿਆਰਿਓ ਇਹਨੂੰ ਕਿਤੇ ਲੱਭ ਲੁੱਭ ਕੇ ਨਾ ਪੁਲਿਸ ਦੇ ਉਹਦੇ ਤੋਂ ਪਹਿਲਾਂ ਹੀ ਲੈ ਜਾਂਦੇ ਕਿਤੇ, ਇਹਨੂੰ ਚੀਰ ਦੇਣਾ ਸੀ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਚੀਰ ਲੈਂਦੇ ਹਨਾ, ਐਨ ਚੰਗੀ ਤਰ੍ਹਾਂ ਚੀਰ ਲੈਂਦੇ, ਐਨ ਪਾ ਕੇ ਨਾ ਵਿੱਚ ਐ ਚੀਰ ਲੈਂਦੇ ਸਾਰਾ, ਜਿਵੇਂ ਆਪਾਂ ਚੀਰ ਨਹੀਂ ਲੈਂਦੇ ਹੁੰਦੇ। ਹੁਣ ਤੁਸੀਂ ਕਹੋਗੇ ਵੀ ਕੀ ਸਿੰਘ ਹੋ ਕੇ ਕੀ ਗੱਲਾਂ ਕਰੀ ਜਾਂਦਾ ਇਹ, ਮੇਰੇ ਕੋਲ ਤਾਂ ਆਹੀ ਕੁਛ ਹੈ, ਸਾਡੇ ਤੋਂ ਨਹੀਂ ਦੇਖਿਆ ਜਾਂਦਾ ਪਾਪ ਪੂਪ ਜਿਹਾ, ਬੈਠੇ ਹੀ ਬਾਹਰ ਆ। ਜੇ ਕਿਤੇ ਸਾਡੇ ਅਨੰਦਪੁਰ ਸਾਹਿਬ ਵੀ ਉੱਥੇ ਉਹ ਜਦੋਂ ਇੱਕ ਬੰਦਾ ਆ ਗਿਆ ਸੀਗਾ ਮਹਾਰਾਜ ਕੋਲੇ ਖੜ੍ਹ ਕੇ ਬੇਅਦਬੀ ਕਰਨ ਲੱਗਿਆ ਸੀਗਾ, ਉਹ ਪੁਲਿਸ ਨੇ ਸਾਨੂੰ ਦਿੱਤਾ ਨਹੀਂ। ਜੇ ਸਾਨੂੰ ਕਿਤੇ ਦੇ ਦਿੰਦੇ ਨਾ ਉਹ, ਜਦੋਂ ਮੋਰਚਾ ਲਾਇਆ ਸੀਗਾ ਉੱਥੇ, ਅਸੀਂ ਕਰਨਾ ਉਹਨੂੰ ਟੰਗ ਦੇਣਾ ਸੀ ਅਸੀਂ ਤਾਂ, ਠੀਕ ਹੈ ਨਾ। ਇੱਦਾਂ ਨਹੀਂ ਹੁੰਦਾ ਹੈਗਾ। ਜਿਹੜੇ ਲੋਕ ਬੱਚਿਆਂ ਨਾਲ ਕੋਈ ਕਰਮ ਕਰ ਰਹੇ ਨੇ ਉਹ ਕੋਈ ਦੁਨੀਆ 'ਤੇ ਰਹਿਣ ਦੇ ਲਾਇਕ ਨੇ? ਹੈਂ? ਬਹੁਤ ਦੁੱਖ ਹੋਇਆ, ਪਰ ਸੰਗਤ ਨੂੰ ਮੇਰੀ ਬੇਨਤੀ ਹੈ, ਮਾਫ ਕਰਨਾ ਤੁਸੀਂ, ਤੁਹਾਨੂੰ ਮੇਰੇ ਸ਼ਬਦ ਥੋੜ੍ਹੇ ਉੱਦਾਂ ਲੱਗਣਗੇ, ਪਰ ਮੈਂ ਕੋਈ ਸਾਧੂ ਸੰਤ ਤਾਂ ਹੈ ਨਹੀਂਗਾ ਪਿਆਰਿਓ, ਮੈਂ ਤਾਂ ਆਪ ਸਤਿਗੁਰੂ ਮਹਾਰਾਜ ਦੀ ਅਕਾਲੀ ਫੌਜ ਦਾ ਸਿਪਾਹੀ ਹਾਂ। ਸਿਪਾਹੀ ਇੱਦਾਂ ਹੀ ਚੱਲਦੇ ਹੁੰਦੇ, ਧਰਮ ਵੀ ਅਤੇ ਦੂਜਾ ਵੀ। ਉਸ ਬੱਚੇ ਲਈ ਜਿਹੜਾ ਬੱਚਾ ਹੁਸ਼ਿਆਰਪੁਰ ਇੱਦਾਂ ਵਿਚਾਰਾ ਉਹਨੂੰ ਕੀਤਾ, ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਪੰਜ ਪੰਜ ਪਾਠ ਜਪਜੀ ਸਾਹਿਬ ਦੇ ਕਰਕੇ ਉਹਦੇ ਨਿਵਰਿੱਤ ਭੇਟਾ ਕਰ ਦਿਓ। ਮਹਾਰਾਜ ਇਹਦਾ ਫਲ ਇਸ ਬੱਚੇ ਦੀ ਆਤਮਾ ਨੂੰ ਮਿਲੇ, ਕਿਉਂਕਿ ਉਹਦੀ ਆਤਮਾ ਦੀ ਗਤੀ ਹੋ ਜੂਗੀ, ਨਹੀਂ ਆਤਮਾ ਉੱਥੇ ਉਸੇ ਜਗ੍ਹਾ 'ਤੇ ਫਸ ਜਾਂਦੀ ਹੈ ਜਿੱਥੇ ਉਹਦੀ ਲਾਸ਼ ਸਿੱਟੀ ਹੁੰਦੀ ਹੈ। ਇਹ ਅਧਿਆਤਮ ਦੇ ਰਸਤੇ 'ਤੇ ਅਸੀਂ ਹੈਗੇ, ਸਾਨੂੰ ਪਤਾ ਹੈ।
ਰੂਹਾਂ ਨਿਕਲ ਨਹੀਂ ਪਾਉਂਦੀਆਂ। ਅਸੀਂ ਵੀ ਸਾਰੀ ਸੰਗਤ ਜਿੰਨੀ ਬਾਹਰਲੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਈ ਇੱਦਾਂ ਕਰੋ, ਠੀਕ ਹੈ, ਉਹ ਵੀ ਕਰਨਗੇ, ਦਾਸ ਨੇ ਵੀ ਕੀਤਾ ਹੈ, ਸ਼ਹੀਦ ਕਿਰਪਾ ਕਰਨਗੇ, ਕੋਈ ਗੱਲ ਨਹੀਂ। ਕੀ ਪਤਾ ਇਹੀ ਬੱਚਾ ਕੱਲ੍ਹ ਨੂੰ ਕੋਈ ਵੱਡਾ ਐਡਾ ਦੁਬਾਰਾ ਜਨਮ ਲੈ ਕੇ ਅਫਸਰ ਬਣ ਕੇ ਆ ਕੇ ਇੱਦਾਂ ਦੇ ਪਾਪੀਆਂ ਨੂੰ ਹੀ ਮਤਲਬ ਸੋਧਾ ਲਾ ਦਿਆ ਕਰੇ, ਕੀ ਪਤਾ ਹੈ, ਕੀ ਪਤਾ ਹੁੰਦਾ। ਮਹਾਰਾਜ ਕਿਰਪਾ ਕਰਨਗੇ, ਕੋਈ ਗੱਲ ਨਹੀਂ ਇੱਦਾਂ ਵੀ। ਅਤੇ ਤੁਸੀਂ ਸਾਰੀ ਸੰਗਤ ਨੇ, ਜਿੰਨੀ ਵੀ ਸੰਗਤ ਇਸ ਵੀਡੀਓ ਨੂੰ ਸੁਣੋਗੀ, ਪੰਜ ਪੰਜ ਪਾਠ ਜਪਜੀ ਸਾਹਿਬ ਦੇ ਕਰਕੇ ਜਾਂ ਅੱਧਾ ਘੰਟਾ ਸਿਮਰਨ ਕਰਕੇ ਉਸ ਬੱਚੇ ਦੀ ਆਤਮਾ ਨੂੰ ਭੇਟਾ ਕਰ ਦੇਣਾ, ਉਹ ਬੱਚੇ ਦੀ ਆਤਮਾ ਦਾ ਭਲਾ ਹੋ ਜਾਊਗਾ। ਇਹ ਕੰਮ ਜ਼ਰੂਰ ਕਰਨਾ ਹੈ, ਠੀਕ ਹੈ ਨਾ। ਇਹ ਮਹਾਰਾਜ ਕਹਿੰਦੇ ਜੀ ਦਇਆ ਪ੍ਰਵਾਨ, ਜੀ ਦਇਆ ਪ੍ਰਵਾਨ ਹੈ ਭਾਈ, ਠੀਕ ਹੈ ਨਾ। ਧਿਆਨ ਰੱਖੋ ਭਾਈ ਬੱਚਿਆਂ ਦਾ ਜਾਂ ਹੋਰ, ਹੈ ਨਾ, ਇੱਦਾਂ ਨਹੀਂ, ਇਹ ਠੀਕ ਨਹੀਂ ਹੈਗਾ, ਇਹ ਗਲਤ ਹੈ। ਇਹ ਤਾਂ ਇਹਦੇ ਵਿੱਚ ਜੁਡੀਸ਼ੀਅਰੀ ਦੀ ਤਾਂ ਕੋਈ ਹੁਣ ਲੈਣ ਦੇਣ ਹੋਣਾ ਹੀ ਨਹੀਂ ਸੀ ਚਾਹੀਦਾ ਵੀ ਕਿਤੇ ਉਹਨੂੰ ਕਚਹਿਰੀ 'ਚ ਪੇਸ਼ ਕਰਨਾ ਜਾਂ ਜੇ ਵੋ, ਜਦ ਪਤਾ ਸੀ ਵੀ ਇਹਨੇ ਕੀਤਾ ਤਾਂ ਬਸ ਉਹਨੂੰ ਵਿੱਚੋਂ ਪਾੜ ਕੇ ਨਾ ਚੰਗੀ ਤਰ੍ਹਾਂ ਉਹਨੂੰ 10-15 ਦਿਨ ਉੱਦਾਂ ਹੀ, 5-7 ਦਿਨ ਇੱਦਾਂ ਹੀ ਲਮਕਾਈ ਰੱਖਦੇ, ਠੀਕ ਹੈ ਨਾ। ਬਾਅਦ 'ਚ ਉਹਦਾ ਸਿਰ ਲਾਹ ਕੇ ਟੰਗ ਦੇਣਾ ਸੀ, ਚੱਕ ਨਾਲ ਉੱਥੇ ਲਿਖ ਕੇ ਲਾ ਦੇਣਾ ਸੀ ਵੀ ਆਹ ਕੰਮ ਜੋ ਕੁਛ ਉਹਨੇ ਬੱਚੇ ਨਾਲ ਕੀਤਾ ਉਹੀ ਉਹਦੇ ਨਾਲ ਹੋਣਾ ਚਾਹੀਦਾ ਸੀ। ਸਾਡੇ ਕੋਲ ਤਾਂ ਸਿੱਧਾ ਹਿਸਾਬ ਆ, ਅਸੀਂ ਤਾਂ ਮਾਰਦੇ ਪੁਰਾਣੇ ਹੈ ਨਾ ਫੌਜੀ ਸਿੰਘ ਆ ਮਹਾਰਾਜ ਜੀ ਦੇ, ਅਸੀਂ ਤਾਂ ਆਪਣੇ ਕੋਲੇ ਕੋਈ ਢਿੱਲ ਨਹੀਂ ਹੈਗੀ। ਪ੍ਰਚਾਰ ਦੀ ਸੇਵਾ ਦਾ ਮਤਲਬ ਇਹ ਥੋੜ੍ਹੀ ਵੀ ਕੋਈ ਆਪਾਂ ਹਾਂਜੀ ਹਾਂਜੀ ਵਾਲੇ ਉਹ ਨਹੀਂ ਹੈਗੇ ਅਸੀਂ। ਮੈਂ ਸਾਰਿਆਂ ਨੂੰ ਹੀ ਕਹਿਣਾ, ਇੱਦਾਂ ਦਾ ਕੋਈ ਮਿਲਦਾ ਹੈ ਨਾ, ਪਹਿਲਾਂ ਵੈਰੀਫਾਈ ਕਰੋ, ਕਈ ਵਾਰੀ ਗਲਤ ਬੰਦਾ ਨਾ ਟੰਗਿਆ ਜਾਵੇ। ਜੇ ਕੋਈ ਇੱਦਾਂ ਦਾ ਅੱਗੇ ਇੰਸੀਡੈਂਟ ਹੁੰਦਾ ਨਾ, ਫਿਰ ਪਤਾ ਲੱਗੇ ਵੀ ਇਹਨੇ ਕੀਤਾ, ਟੰਗ ਦਿਓ, ਟੰਗ ਦਿਓ ਉਹਨੂੰ ਕਰਕੇ ਉਹਦਾ ਕੰਮ ਆਪੇ ਆਪੇ ਪ੍ਰਸ਼ਾਸਨ ਪਤਾ ਕਰੀ ਚੱਲੂ ਕਿਹਨੇ ਮਾਰਿਆ ਕਿਹਨੇ ਕੀਤਾ, ਠੀਕ ਹੈ ਨਾ। ਦਇਆ ਸਾਰਿਆਂ ਲਈ ਹੈ। ਇਹ ਤਾਂ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਫੜਿਆ ਹੋਣਾ, ਉਹਨਾਂ ਦਾ ਵੀ ਜੀਅ ਕਰਦਾ ਹੋਣਾ ਵੀ ਇਹਦੇ ਮੱਥੇ 'ਚ ਮਾਰੀਏ ਗੋਲੀ, ਪਟਾਕਾ ਪਾ ਦਈਏ ਇਹਦੇ ਮੱਥੇ ਦਾ। ਹੈਂ ਪਿਆਰਿਓ, ਇਨਸਾਨੀਅਤ ਤੋਂ ਉੱਪਰ ਕੁਛ ਨਹੀਂ ਹੈਗਾ। ਜਿਹੜੀ ਧਰਤੀ 'ਤੇ ਇੱਦਾਂ ਦੇ ਪਾਪ ਹੋਣ ਲੱਗ ਜਾਣ, ਉਹ ਧਰਤੀ ਦਾ ਤਪ ਘਟ ਜਾਂਦਾ ਹੈ। ਮਹਾਰਾਜ ਨੇ ਕਿਉਂ ਸ਼ਸਤਰ ਚੱਕੇ ਛੇਵੇਂ ਗੁਰਦੇਵ ਨੇ, ਜਦੋਂ ਮੁਗਲਾਂ ਨੇ, ਮਹਾਰਾਜ ਕਹਿੰਦੇ ਤੁਸੀਂ ਹਟਦੇ ਨਹੀਂ, ਰੁਕ ਜਾਓ। ਫਿਰ ਦਸਵੇਂ ਪਾਤਸ਼ਾਹ ਮਹਾਰਾਜ ਕੀ ਚੂੰਕਾਰ ਅੱਜ ਹਮਾਹੀਲ ਤੇ ਦਰਗੁਜਸਤ ਹਲਾਲਸਤ ਬੁਰਦਨ ਬਸ਼ਮਸ਼ੀਰ ਦਸਤ। ਸ਼ਮਸ਼ੀਰਾਂ ਕਿੱਥੇ ਗਈਆਂ ਤੁਹਾਡੀਆਂ? ਮਹਾਰਾਜ ਕਿਰਪਾ ਕਰਨ। ਮੇਨ ਮੇਰਾ ਬੇਨਤੀ ਕਰਨ ਦਾ ਇਹੀ ਸੀਗਾ ਬਈ ਬੱਚੇ ਨੂੰ ਆਪਾਂ ਉਹਦੀ ਆਤਮਾ ਦੇ ਲਈ ਪੰਜ ਪੰਜ ਪਾਠ ਜਪਜੀ ਸਾਹਿਬ ਦੇ ਸਾਰਿਆਂ ਨੇ ਕਰਨੇ ਆ ਭਾਈ। ਇਹ ਮੇਰੀ ਬੇਨਤੀ ਮੰਨ ਲਿਓ, ਬਸ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਠੀਕ ਹੈ ਨਾ। ਉਹ ਬੱਚੇ ਦਾ ਨਾਂ ਲੈ ਕੇ, ਮੈਨੂੰ ਉਹਦਾ ਨਾਂ ਨਹੀਂ ਪਤਾ ਹੈਗਾ, ਖਣੀ ਹਰਗੁਣ ਨਾਂ ਸੀ, ਖਣੀ ਕੀ ਨਾਂ ਸੀਗਾ, ਹਨਾ। ਚਲੋ ਮਹਾਰਾਜ ਕਿਰਪਾ ਕਰਨ, ਉਹਦੇ ਮਾਤਾ ਪਿਤਾ ਨੂੰ ਵੀ ਬਲ ਬਖਸ਼ਿਸ਼ ਕਰਨ। ਉਹਦੇ ਮਾਤਾ ਪਿਤਾ ਨੂੰ ਸੰਦੇਸ਼ ਦਿਓ ਕਿ ਭਾਈ ਤੁਹਾਡਾ ਬੱਚਾ ਕੋਈ ਗੱਲ ਨਹੀਂ, ਉਹਦੀ ਆਤਮਾ ਦਾ ਭਲਾ ਹੋਵੇਗਾ ਗੁਰੂ ਸਾਹਿਬ ਦੇ ਚਰਨਾਂ 'ਚੋਂ। ਗੁਰੂ ਸਾਹਿਬ ਕਿਰਪਾ ਕਰਨਗੇ। ਉਹ ਆਪ ਵੀ ਸਤਿਗੁਰਾਂ ਨੂੰ ਅਰਦਾਸ ਕਰਨ ਕਿ ਮਹਾਰਾਜ ਸਾਡੇ ਬੱਚੇ ਦੀ ਰੂਹ ਦਾ ਭਲਾ ਕਰੋ, ਉਹ ਕੋਈ ਉਹਦਾ ਭਲਾ ਹੋ ਜਾਵੇਗਾ ਤੇ ਗੁਰੂ ਸਾਹਿਬ ਦਇਆ ਕਰਨਗੇ, ਸਾਰੀ ਸੰਗਤ ਜਾਪ ਕਰੇਗੀ ਉਸ ਬੱਚੇ ਲਈ। ਚੰਗਾ, ਇਹ ਅਰਦਾਸਾਂ ਦਰਗਾਹ ਤੱਕ ਜਾਂਦੀਆਂ ਨੇ। ਫਿਰ ਜਦੋਂ ਤੁਸੀਂ ਅਰਦਾਸ ਕਰੋਗੇ, ਕਹਿਣਾ ਇਹੀ ਹੈ, ਮਹਾਰਾਜ ਉਹ ਬੱਚੇ ਦੀ ਰੂਹ ਦਾ ਭਲਾ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।